ਅੱਜ ਸਾਡੇ ਨੌਜਵਾਨ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਓਪਰੇਸ਼ਨ ਰਾਹਤ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਚਲਾਇਆ ਜਾ ਰਿਹਾ ਹੈ, ਉਸ ਦੇ ਤਹਿਤ ਅੱਜ ਨਗਰ ਕੌਂਸਲ ਨੰਗਲ ਦੇ ਵਾਰਡ ਨੰਬਰ 18, ਯਾਨੀ ਕਿ ਸ਼ਿਵਾਲਿਕ ਐਵਨਿਊ ਫੇਸ 1B, face 2, Rampur ਸਾਨੀ ਦੇ ਵਿੱਚ ਜਿਹੜੀ ਮਸ਼ੀਨ ਮੰਗਾ ਕੇ ਜਿਹੜੀ ਫੋਗਿੰਗ ਤੇ DDT spray ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹੁੰਦਾ ਕਿ ਮੰਤਰੀ ਸਾਹਿਬ ਹਮੇਸ਼ਾ ਹੀ ਆਪਣੇ ਹਲਕੇ ਵਾਸਤੇ ਤੇ ਖਾਸ ਕਰਕੇ ਨੰਗਲ ਸ਼ਹਿਰ ਦੇ ਹਰ ਇੱਕ ਵਸਨੀਕ ਦੀ ਸਿਹਤ ਲਈ ਬਹੁਤ ਫਿਕਰਮੰਦ ਨੇ। ਤੇ ਅੱਜ ਜਦ ਉਹਨਾਂ ਵੱਲੋਂ ਗੱਲ ਚੱਲੀ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਕਿੱਥੋਂ ਕੀਤੀ ਜਾਵੇ, ਜਦ ਕਿ ਮੈਂ ਦੱਸਣਾ ਚਾਹੁੰਦਾ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਪਿੰਡ ਬਾੜ੍ਹ ਤੋਂ ਜ਼ਿਆਦਾ ਪ੍ਰਭਾਵਿਤ ਨੇ, ਉਹਨਾਂ ਦੇ ਵਿੱਚ ਜਿਹੜੇ ਹੈਂਡ ਵਾਲੀ ਫੋਗਿੰਗ ਮਸ਼ੀਨ ਹੁੰਦੀ ਹੈ, ਉਹਦੇ ਥਰੂ ਫੋਗਿੰਗ ਕੀਤੀ ਜਾ ਰਹੀ ਹੈ ਸਾਡੇ ਨੌਜਵਾਨ ਯੂਥ ਕਲੱਬ ਵੱਲੋਂ, ਪੰਜਾਬ ਦੀ ਟੀਮ ਵੱਲੋਂ। ਤੇ ਅੱਜ ਨੰਗਲ ਸ਼ਹਿਰ ਦੀ ਜਿਹੜੀ ਸ਼ੁਰੂਆਤ ਹੈ ਕਾਉਂਸਲ ਦੀ, ਉਹ ਮੰਤਰੀ ਸਾਹਿਬ ਨੇ ਆਪਣੇ ਹੱਥਾਂ ਨਾਲ ਆਪ ਪਹਿਲਾਂ ਮੂਹਰੇ ਹੋ ਕੇ ਗੱਡੀ 'ਚ ਬੈਠ ਕੇ ਤੇ ਫੋਗਿੰਗ ਵੀ ਕੀਤੀ ਹੈ ਉਹਨਾਂ ਨੇ ਸ਼ਿਵਾਲਿਕ ਐਵਨਿਊ ਫੇਸ 1B ਦੇ ਵਿੱਚ, ਖਾਸ ਕਰਕੇ ਨੰਗਲ ਸ਼ਹਿਰ ਦਾ, ਨਗਰ ਕੌਂਸਲ ਨੰਗਲ ਦਾ ਇਹ ਵਾਰਡ ਨੰਬਰ 18 ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਫੌਜੀ ਸਾਹਿਬ ਵੀ ਸਾਡੇ ਨਾਲ ਨੇ, ਬਹੁਤ ਹੀ ਅਣਥੱਕ ਵਰਕਰ ਨੇ ਇਹ। ਇਸ ਤੋਂ ਬਾਅਦ ਸ਼ਿਵਾਲਿਕ ਐਵਨਿਊ ਦਾ ਵਾਰਡ ਨੰਬਰ 16 ਜਿਹੜਾ ਇਹਦੇ ਨਾਲ ਹੀ ਹੈ ਬਿਲਕੁਲ, ਯਾਨੀ ਕਿ ਸ਼ਿਵਾਲਿਕ ਐਵਨਿਊ ਫੇਸ 1A focal point Maida Majra, ਉੱਥੇ ਫੋਗਿੰਗ ਕੀਤੀ ਜਾਊਗੀ। ਉਸ ਤੋਂ ਬਾਅਦ ਨਿਆ ਨੰਗਲ ਦੇ ਜਿੱਦਾਂ ਸੈਕਟਰ 2, ਸੈਕਟਰ 1, ਉਸ ਤੋਂ ਬਾਅਦ ਮੋਜੋਵਾਲ ਹੁੰਦੇ ਹੋਏ ਫਿਰ ਨੰਗਲ ਦੇ ਜਿੱਦਾਂ ਰੇਲਵੇ ਰੋਡ ਹੋ ਗਿਆ, ਜਵਾਹਰ ਮਾਰਕੀਟ, MP ਦੀ ਕੋਠੀ, ਮੈਦਾ ਮਾਜਰਾ, ਬਰਾਰੀ, ਕਥੇੜਾ, ਕੰਚੇੜਾ, ਉਸ ਤੋਂ ਬਾਅਦ ਰਾਜਨਗਰ, ਅੱਡਾ ਮਾਰਕੀਟ ਹੁੰਦੇ ਹੋਏ ਫਿਰ BBMB ਦੀ ਬਲੋਕਾਂ, ਇੰਦਰਾ ਨਗਰ, DS block, ਇਹ ਸਭ ਹੁੰਦੇ ਹੋਏ ਫਿਰ ਮੇਨ ਮਾਰਕੀਟ ਹੁੰਦੇ ਹੋਏ, ਸ਼ਰਮਾ ਸਟੋਰ ਹੁੰਦੇ ਹੋਏ ਜਿਹੜੀ ਇਹਦੀ ਸਮਾਪਤੀ ਹੈ ਉਹ ਐਂਡ ਦੇ ਵਿੱਚ ਮੰਤਰੀ ਸਾਹਿਬ ਦੀ ਕੋਠੀ ਤੋਂ ਕੀਤੀ ਜਾਵੇਗੀ, ਕਿਉਂਕਿ ਉੱਥੋਂ ਹੀ ਸ਼ੁਰੂਆਤ ਹੋਈ ਸੀਗੀ ਇਹਦੀ। ਬਹੁਤ ਹੀ ਵਧੀਆ ਉਪਰਾਲਾ ਹੈ ਮੰਤਰੀ ਸਾਹਿਬ ਦਾ। ਅਸੀਂ ਕਦੇ ਨਹੀਂ ਦੇਖਿਆ, ਜਦ ਤੋਂ ਅਸੀਂ ਹੋਸ਼ ਸੰਭਾਲੀ ਹੈ, ਕਿ ਕਿਸੇ ਵੀ ਮੰਤਰੀ ਨੇ ਸ਼ਹਿਰ ਵਾਸੀਆਂ ਦੇ ਹਿੱਤ ਵਾਸਤੇ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਇਹੋ ਜਿਹੀਆਂ DDT spray ਮਸ਼ੀਨਾਂ, ਫੋਗਿੰਗ ਮਸ਼ੀਨਾਂ ਮੰਗਾਈਆਂ ਹੋਣ ਤੇ ਉਹਨਾਂ ਦੀ ਜਿਹੜੀ ਆਪ ਮੋਨੀਟਰਿੰਗ ਵੀ ਕਰ ਰਹੇ ਨੇ, ਆਪ ਜਾ ਕੇ ਗਰਾਊਂਡ ਲੈਵਲ ਤੇ ਸਪਰੇਅ ਵੀ ਕੀਤੀ ਜਾ ਰਹੀ ਹੈ ਮੰਤਰੀ ਸਾਹਿਬ ਵੱਲੋਂ। ਹਰ ਚੀਜ਼ ਤੇ ਪੈਨੀ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਸ਼ਹਿਰ ਵਾਸੀਆਂ ਨੂੰ ਜਿਹੜੀਆਂ ਸਹੂਲਤਾਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਕੋਈ ਕਮੀ ਨਾ ਰਹਿ ਜਾਵੇ। ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਟੀਮ ਲੱਗੀ ਹੋਈ ਹੈ, ਕਿਉਂਕਿ ਇਸ ਦੀ ਜਿਹੜੀ ਮੈਨੂਅਲ ਜਿਹੜੀ ਉਹ ਹੈ ਥੋੜ੍ਹੀ ਬਹੁਤੀ ਮੇਨਟੇਨੈਂਸ ਹੈ, ਉਹ ਨਾਲ ਦੀ ਨਾਲ ਕਰਨੀ ਪੈਂਦੀ ਹੈ, ਕਿਉਂਕਿ ਡਸਟ ਪਾਰਟੀਕਲ ਜਿਹੜੇ ਆ ਉਹ ਵਿੱਚ ਫਸ ਜਾਂਦੇ ਨੇ ਜਿਹੜੀ ਇਹ ਜਿਸ ਤੋਂ ਸਪਰੇਅ ਕੀਤੀ ਜਾਂਦੀ ਹੈ। ਇੱਕ ਬਹੁਤ ਹੀ ਵਧੀਆ ਉਪਰਾਲਾ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਆਪਣੇ ਹਲਕੇ ਵਾਸਤੇ, ਖਾਸ ਕਰਕੇ ਨੰਗਲ ਸ਼ਹਿਰ ਵਾਸਤੇ।
ਤੇ ਮੇਰੀ ਆਪ ਸਭ ਨੂੰ ਵੀ ਬੇਨਤੀ ਹੈ ਕਿ ਮੰਤਰੀ ਸਾਹਿਬ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ 'ਚ ਜਿੱਥੇ ਸਾਨੂੰ ਉਹਨਾਂ ਦੀ ਸ਼ਲਾਘਾ ਵੀ ਕਰਨੀ ਚਾਹੀਦੀ ਹੈ, ਉਸ ਦੇ ਨਾਲ ਨਾਲ ਸਾਨੂੰ ਮੰਤਰੀ ਸਾਹਿਬ ਦਾ ਸਾਥ ਵੀ ਦੇਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹਾ ਨੌਜਵਾਨ ਕੈਬਨਿਟ ਮੰਤਰੀ ਜਿਹਦੀ ਅਗਾਂਹ ਵਧੂ ਸੋਚ ਹੈ ਤੇ ਜਿਹੜੇ ਕਿ ਹਰ ਵਕਤ ਆਪਣੇ ਹਲਕੇ ਦੇ ਲੋਕਾਂ ਵਾਸਤੇ ਸੇਵਾ ਭਾਵਨਾ ਆਪਣੇ ਦਿਲ ਦੇ ਵਿੱਚ ਰੱਖਦੇ ਨੇ ਤੇ ਖੁਦ ਅੱਗੇ ਵੱਧ ਕੇ, ਕਿਉਂਕਿ ਲੀਡਰ ਦਾ ਕੰਮ ਇਹ ਨਹੀਂ ਹੁੰਦਾ ਕਿ ਲੀਡਰ ਬੈਠਾ ਅੱਖਾਂ ਦਿਖਾਈ ਜਾਵੇ, ਕਚੀਚੀਆਂ ਵੱਢੀ ਜਾਵੇ। ਲੀਡਰ ਦਾ ਕੰਮ ਹੁੰਦਾ ਹੈ ਕਿ ਆਪਣੀ ਜਨਤਾ ਨੂੰ ਅੱਗੇ ਜਾ ਕੇ ਖੁਦ ਲੀਡ ਕਰਨਾ। ਉਹ ਕੰਮ ਸਰਦਾਰ ਹਰਜੋਤ ਸਿੰਘ ਬੈਂਸ ਜੀ ਬਹੁਤ ਬਖੂਬੀ ਕਰ ਰਹੇ ਨੇ ਤੇ ਸਾਨੂੰ ਮਾਣ ਹੈ ਆਪਣੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਤੇ। ਤੇ ਮੇਰੀ ਆਪ ਸਭ ਨੂੰ ਵੀ ਬੇਨਤੀ ਹੈ ਕਿ ਅਸੀਂ ਮੰਤਰੀ ਸਾਹਿਬ ਦੇ ਇਹਨਾਂ ਕੰਮਾਂ ਦੀ, ਜਿਹੜਾ ਕਿ ਉਹ ਆਪਣੇ ਹਲਕੇ ਪ੍ਰਤੀ ਕਰ ਰਹੇ ਨੇ, ਆਪਣੇ ਖਾਸ ਕਰਕੇ ਨੰਗਲ ਸ਼ਹਿਰ ਪ੍ਰਤੀ ਕਰ ਰਹੇ ਨੇ, ਸਾਨੂੰ ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਹੈ। ਮੇਰੀ ਆਪ ਸਭ ਨੂੰ ਇਹ ਰਿਕੁਐਸਟ ਵੀ ਹੈ ਕਿ ਅਸੀਂ ਮੰਤਰੀ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਈਏ ਤਾਂ ਜੋ ਉਹਨਾਂ ਨੂੰ ਦੇ ਹੌਸਲੇ ਨੂੰ ਤੇ ਉਹਨਾਂ ਦੇ ਜਜ਼ਬੇ ਨੂੰ ਹੋਰ ਬਲ ਮਿਲੇ ਤੇ ਉਹ ਸਾਡੀ ਜਿਹੜੀ ਸੇਵਾ ਹੈ ਹਲਕੇ ਦੀ ਤੇ ਖਾਸ ਕਰਕੇ ਨੰਗਲ ਸ਼ਹਿਰ ਦੀ, ਉਹ ਇਸੇ ਤਰ੍ਹਾਂ ਅਣਥੱਕ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜਿੰਦਾਬਾਦ।